ਸੁਲਤਾਨਪੁਰ ਲੋਧੀ ਦਾ ਮੰਡ ਖੇਤਰ ਜੋ ਕਿ ਹੜ੍ਹਾਂ ਦੀ ਮਾਰ ਹੇਠ ਆਇਆ ਹੋਇਆ ਹੈ, ਜਿਸ ਦੇ ਤਕਰੀਬਨ ਵੀਹ ਤੋਂ ਪੱਚੀ ਪਿੰਡ ਜੋ ਕਿ ਹੜ੍ਹਾਂ ਦੀ ਚਪੇਟ ਵਿੱਚ ਆਏ ਹੋਏ ਹਨ ਅਤੇ ਭਾਰੀ ਮੁਸੀਬਤਾਂ ਦਾ ਸਾਹਮਣਾ ਕਰਨ ਲਈ ਮਜਬੂਰ ਉੱਥੇ ਦੇ ਲੋਕ, ਜਿਨ੍ਹਾਂ ਦੀ ਆਸ ਦੀ ਕਿਰਨ ਇੱਕੋ ਇੱਕ ਮੁਆਵਜ਼ਿਆਂ ਦੇ ਉੱਤੇ ਟਿਕੀ ਹੋਈ ਅਤੇ ਸਰਕਾਰ ਦੇ ਨੁਮਾਇੰਦਿਆਂ ਦਾ ਆਣਾ ਜਾਣਾ ਵੀ ਹੜ੍ਹ ਵਾਲੇ ਖੇਤਰ ਵਿੱਚ ਜਾਰੀ ਹੈ। ਇਸੇ ਦੇ ਤਹਿਤ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਹੜ੍ਹ ਪੀੜਤਾਂ ਦਾ ਹਾਲ ਜਾਣਨ ਲਈ ਮੰਡ ਖੇਤਰ ਦਾ ਦੌਰਾ ਕੀਤਾ ਗਿਆ। ਸੁਖਬੀਰ ਸਿੰਘ ਬਾਦਲ ਨੇ ਖੁਦ ਟਰੈਕਟਰ ਤੇ ਬੈਠ ਕੇ ਹੜ੍ਹ ਪੀੜਤਾਂ ਤੱਕ ਪਹੁੰਚ ਕੀਤੀ ਅਤੇ ਨਾਲ ਹੀ ਉਹਨਾਂ ਨੇ ਬੰਨ੍ਹ ਬੰਨ੍ਹਣ ਲਈ ਦਸ ਹਜ਼ਾਰ ਲੀਟਰ ਡੀਜ਼ਲ ਦੇਣ ਦਾ ਵਾਅਦਾ ਵੀ ਕੀਤਾ। ਨਾਲ ਹੀ ਸੁਖਬੀਰ ਸਿੰਘ ਬਾਦਲ ਨੇ ਮੰਡ ਖੇਤਰ ਵਾਸੀਆਂ ਨੂੰ ਕਿਹਾ ਕਿ ਅਗਰ ਉਹਨਾਂ ਦੀ ਸਰਕਾਰ ਸੱਤਾ ਵਿੱਚ ਆਉਂਦੀ ਹੈ ਤਾਂ ਉਹ ਪਹਿਲ ਦੇ ਆਧਾਰ ਤੇ ਇਨ੍ਹਾਂ ਹੜ੍ਹਾਂ ਦਾ ਪੱਕਾ ਹੱਲ ਕਰਨਗੇ। ਤੁਸੀਂ ਦੇਖ ਰਹੇ ਹੋ News Reader Punjab ਤੇ ਬ੍ਰਹਮ ਸਰੂਪ ਸਹੋਤਾ ਦੀ ਵਿਸ਼ੇਸ਼ ਰਿਪੋਰਟ।
ਮੈਂ ਸੁਲਤਾਨਪੁਰ ਲੋਧੀ ਆ ਇੱਥੋਂ ਤੱਕ ਦਿਖਦਾ ਹੈ, ਸਾਰਾ ਹੀ ਇਲਾਕਾ ਡੁੱਬਿਆ ਪਿਆ ਹੈ। ਤੇ ਮੈਂ ਬੇਨਤੀ ਕਰਦਾ, ਪੰਜਾਬ ਸਰਕਾਰ ਕੋਲੇ ਸੱਤ ਅੱਠ ਹਜ਼ਾਰ ਕਰੋੜ ਡਿਜ਼ਾਸਟਰ ਰਿਲੀਫ ਫੰਡ ਹੁੰਦਾ ਹੈ। ਜਿਵੇਂ ਸਾਡੀ ਸਰਕਾਰ ਸੀ, ਅਸੀਂ ਇਮੀਡੀਏਟਲੀ ਡਿਜ਼ਾਸਟਰ। ਦੂਜੀ ਗੱਲ ਜਿਹੜੀ ਹੈਗੀ ਕਿ ਇਸ ਇਮੀਡੀਏਟਲੀ ਅਗਲੇ ਇਲਾਕੇ ਨੂੰ ਬਚਾਉਣ ਵਾਸਤੇ ਪੂਰਾ ਇਰੀਗੇਸ਼ਨ ਡਿਪਾਰਟਮੈਂਟ ਇੱਥੇ ਹੋਣਾ ਚਾਹੀਦਾ ਹੈ, ਜਿਹੜਾ ਨਹੀਂ ਹੈ। ਬਸ ਜਦੋਂ ਆ ਕੇ ਦੇਖਦਾ ਦੁੱਖ ਲੱਗਦਾ ਹੈ ਵਿਚਾਰਿਆਂ ਦੀਆਂ ਜ਼ਿੰਦਗੀਆਂ। ਇੱਕ ਫਸਲ ਖਰਾਬ ਹੋ ਜਾਏ ਨਾ, ਦੋ ਤਿੰਨ ਸਾਲ ਜ਼ਿਮੀਂਦਾਰ ਗਰੀਬ ਪਿੱਛੇ ਹਟ ਜਾਂਦਾ ਹੈ।
ਇੱਥੇ ਲੰਘ ਲੈਣ। ਗੌਰਵ, ਧੱਕਾ ਨਾ ਮਾਰੋ।
ਸੋ ਆਪਾਂ ਸਾਰਿਆਂ ਨੂੰ, ਮੈਂ ਪੰਜਾਬ ਦੇ ਸੰਗਤ ਨੂੰ ਵੀ ਬੇਨਤੀ ਕਰਦਾ ਹਾਂ, ਜੋ ਸਹਿਯੋਗ ਦੇ ਸਕੀਏ ਜ਼ਰੂਰ ਆਪਣੀ ਆਪਣੇ ਨਾਲ।
ਸਭ ਤੋਂ ਪਹਿਲਾਂ ਤਾਂ ਤੁਹਾਡੇ ਸਾਰਿਆਂ ਦਾ ਬਹੁਤ ਧੰਨਵਾਦ ਆ ਜੋ ਤੁਸੀਂ ਇੰਨੇ ਵਰਦੇ ਮੀਂਹ ਦੇ ਵਿੱਚ ਸਾਡੇ ਮੰਡ ਖੇਤਰ ਦੇ ਲੋਕਾਂ ਦਾ ਜੋ ਹਾਲ ਚਾਲ ਪੁੱਛਣ ਲਈ ਇੱਥੇ ਸਾਰੇ ਪਹੁੰਚੇ ਹੋ ਤੇ ਜੋ ਸਾਡੀ ਆਵਾਜ਼ ਆ ਤੁਹਾਡੇ ਕੰਨਾਂ ਤੱਕ ਜਿਹੜੀ ਉਹ ਪਹੁੰਚਾਉਣ ਦਾ ਤੁਸੀਂ ਕੰਮ ਕਰਦੇ ਆ। ਅੱਜ ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਉਹਨਾਂ ਨੂੰ ਜਦੋਂ ਦਾ ਪਤਾ ਲੱਗਾ ਕਿ ਇੱਥੋਂ ਦੇ ਹੜ੍ਹ ਖੇਤਰ ਦੇ ਵਿੱਚ ਬਹੁਤ ਵੱਡਾ ਜਿਹੜਾ ਨੁਕਸਾਨ ਆ ਉਹ ਹੋਇਆ, ਉਹ ਕਾਫੀ ਟਾਈਮ ਤੋਂ ਮਤਲਬ ਕਿ ਇੱਥੇ ਆਉਣਾ ਚਾਹੁੰਦੇ ਸੀ, ਸਾਡੇ ਨਾਲ ਸੰਪਰਕ 'ਚ ਸੀਗੇ, ਪਰ ਕਿਸੇ ਕਾਰਨਾਂ ਕਰਕੇ ਥੋੜਾ ਜਿਹਾ ਲੇਟ ਹੋ ਗਿਆ। ਅੱਜ ਪਹਿਲੋਂ ਤਾਂ ਅਸੀਂ ਜਿਹੜਾ ਬਾਊਪੁਰ ਜਦੀਦ ਜਿਹੜੇ ਦਸ ਪੰਜ ਸੱਤ ਪਿੰਡ ਆ ਉਹ ਫਸਲ ਤਬਾਹ ਹੋਈ, ਉੱਥੇ ਗਏ ਆ। ਉਸ ਤੋਂ ਬਾਅਦ ਸਾਡਾ ਇੱਥੋਂ ਅੱਠ ਕਿਲੋਮੀਟਰ ਅੱਗੇ ਇੱਕ ਮਤਲਬ ਆਰਜੀ ਬੰਨ ਆ ਤੇ ਉੱਥੇ ਕੋਈ ਦਸ ਹਜ਼ਾਰ ਏਕੜ ਜਿਹੜੀ ਤੀਹਾਂ ਪੈਂਤੀਆਂ ਪਿੰਡਾਂ ਦੀ ਜ਼ਮੀਨ ਆ ਜਿਹੜੀ ਉਹ ਮਤਲਬ ਕਿ ਆਪਦੇ ਕੋਲੋਂ ਜਿਹੜੇ ਕਿਸਾਨ ਇਹ ਆਪਣਾ ਇਹ ਬੰਨ ਆਰਜੀ ਲਾ ਰਹੇ ਆ ਆਪਣੇ ਖਰਚੇ ਤੇ, ਤੇ ਉੱਥੇ ਜਾ ਕੇ ਖੁਦ ਟਰੈਕਟਰ ਤੇ ਬਹਿ ਕੇ ਚਿੱਕੜ ਦੇ ਵਿੱਚ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਇੱਕ ਆਮ ਇਨਸਾਨ ਦੀ ਤਰ੍ਹਾਂ ਉੱਥੇ ਪਹੁੰਚ ਕੇ ਤੇ ਉਹਨਾਂ ਨੇ ਉਹਨਾਂ ਨੂੰ ਵਿਸ਼ਵਾਸ ਵੀ ਦਿਵਾਇਆ ਕਿ ਜੇਕਰ ਸਾਡੀ ਸਰਕਾਰ ਆਉਂਦੀ ਆ ਤੇ ਅਸੀਂ ਜ਼ਰੂਰ ਇਹਦਾ ਕੋਈ ਹੱਲ ਵੀ ਵਧੀਆ ਕੱਢਾਂਗੇ। ਤੇ ਦੂਸਰਾ ਨਾਲ ਹੀ ਉਹਨਾਂ ਨੇ ਆਪਣੀ ਜੇਬ ਚੋਂ ਜਿਹੜਾ ਵੀਹ ਹਜ਼ਾਰ ਲੀਟਰ ਤੇਲ ਆ ਦਸ ਹਜ਼ਾਰ ਪਹਿਲੋਂ ਤੇ ਦਸ ਜੇ ਬਾਅਦ ਚ ਜ਼ਰੂਰਤ ਪੈ ਗਈ ਮੌਕੇ ਤੇ ਉਹਨਾਂ ਨੇ ਉਹ- ਉੱਥੋਂ ਦੇ ਜਿਹੜੇ ਸਾਡੇ ਕਿਸਾਨ ਆ ਉਹਨਾਂ ਨੂੰ ਦਿੱਤਾ। ਤੇ ਮੈਂ ਆਪਣੇ ਵੱਲੋਂ ਤੇ ਆਪਣੇ ਪੂਰੇ ਇਲਾਕੇ ਵੱਲੋਂ, ਹਲਕਾ ਸੁਲਤਾਨਪੁਰ ਲੋਧੀ ਵੱਲੋਂ ਸਰਦਾਰ ਸੁਖਬੀਰ ਸਿੰਘ ਜੀ ਦਾ ਬਹੁਤ ਧੰਨਵਾਦ ਕਰਦਾ ਕਿ ਜੋ ਸਾਡੇ ਇੱਕ ਆਮ ਇਨਸਾਨਾਂ ਦੀ ਤਰ੍ਹਾਂ ਸਾਡੇ ਕਿਸਾਨਾਂ ਦੇ ਵਿੱਚ ਆ ਕੇ ਉਹਨਾਂ ਨੇ ਅੱਜ ਇੱਕ ਬਾਂਹ ਫੜੀ ਆ। ਜਦੋਂ ਵੀ ਜਿੰਨ- ਇਹ ਨਹੀਂ ਕੱਲਾ ਆਪਣਾ ਸੁਲਤਾਨਪੁਰ ਲੋਧੀ, ਬਿਆਸ ਏਰੀਏ ਦੇ ਨਾਲ ਬਹੁਤ ਏਰੀਆ ਲੱਗਦਾ ਦੁਆਬੇ ਦਾ, ਪਰ ਜ਼ਿਆਦਾਤਰ ਜਿਹੜਾ ਏਰੀਆ ਇਹ ਲੱਗਦਾ ਮੰਡ ਖੇਤਰ ਦਾ ਸੁਲਤਾਨਪੁਰ ਲੋਧੀ ਦਾ, ਇਹ ਨਿਮਾਣ ਆ, ਥੱਲੇ ਜਾ ਕੇ ਹਰੀਕੇ ਆ, ਹੈਡ ਆ, ਜਿੱਥੇ ਸਾਰਾ ਪਾਣੀ ਇਕੱਠਾ ਹੁੰਦਾ। ਉਹਦੇ ਨਾਲ ਕੀ ਆ ਕਿ ਜਿੰਨਾ ਵੀ ਪਿੱਛੇ ਏਰੀਆ ਸਾਡੇ ਸੁਲਤਾਨਪੁਰ ਦੇ ਤਕਰੀਬਨ, ਜੇ ਆਪਾਂ ਪੂਰੇ ਹਲਕੇ ਦੀ ਗੱਲ ਕਰੀਏ ਤਾਂ ਮੇਰੇ ਹਿਸਾਬ ਦੇ ਵਿੱਚ ਲਗਭਗ ਸੱਠ ਤੋਂ ਸੱਤਰ ਪਿੰਡ ਜਿਹੜੇ ਪ੍ਰਭਾਵਿਤ ਹੁੰਦੇ ਆ। ਜ਼ਿਆਦਾ ਜਿਹੜੇ ਪ੍ਰਭਾਵਿਤ ਹਰ ਸਾਲ ਹੁੰਦੇ ਆ ਉਹ ਤੀਹ ਤੋਂ ਪੈਂਤੀ ਪਿੰਡ ਆ ਜਿਹੜੇ ਉਹ ਆਪਣੇ ਅਹ, ਇਹ ਹੈਗੇ ਆ ਜਿਹੜੇ ਸੁਲਤਾਨਪੁਰ ਲੋਧੀ, ਤਲਵੰਡੀ ਚੌਧਰੀਆਂ, ਗੋਇੰਦਵਾਲ ਦੇ ਪੁਲ ਤੋਂ ਥੱਲੇ ਨੂੰ ਹਰੀਕਿਆਂ ਤੱਕ ਆ। ਤੇ ਇਹ ਤਕਰੀਬਨ ਬਹੁਤ ਵੱਡਾ ਜਿਹੜਾ ਸਾਡੇ ਕਿਸਾਨਾਂ ਲਈ ਇੱਕ ਕੋਹੜ ਆ। ਪਰ ਸਾਨੂੰ ਵਿਸ਼ਵਾਸ ਆ ਇਸ ਟਾਈਮ ਜੋ ਸਾਡੇ ਪ੍ਰਧਾਨ ਜੀ ਕਹਿ ਕੇ ਗਏ ਆ ਕਿ ਇਹ ਜਦੋਂ ਸਾਡੀ ਸਰਕਾਰ ਬਣੀ ਤਾਂ ਅਸੀਂ ਇਹਦਾ ਕੋਈ ਪੁਖਤਾ ਹੱਲ ਜ਼ਰੂਰ ਕੱਢਾਂਗੇ।